ਜਦੋਂ ਵੀ ਕਿਸੇ ਦੇ ਕੋਈ ਮੁਸੀਬਤ ਹੁੰਦੀ ਆ, ਐ ਨਾ ਸੋਚਿਆ ਕਰੋ ਫਲਾਣੇ ਦੀ ਲੜਾਈ ਆ, ਸਾਥ ਦਿਆ ਕਰੋ ਬਈ ਵਕਤ ਕੱਲ ਨੂੰ ਤੁਹਾਡੇ ਤੇ ਵੀ ਆ ਜਾਣਾ ਹੈ।
ਬਾਈ
क्वेश्चन आंसर, लड़ाई झगड़ा जो करना पड़ेगा करेंगे।
ਤੁਸੀਂ ਡਾਂਗ ਡੂੰਗ ਕਹਿੰਦੇ ਹੋ ਨਾ ਫੇਰੇ ਫੇਰਨ ਵਾਲੀ, ਤੁਹਾਡੇ ਤੋਂ ਫਿਰੇ ਨਾ ਫਿਰੇ, ਜਿਸ ਹਿਸਾਬ ਦੇ ਆਮ ਆਦਮੀ ਪਾਰਟੀ ਵਾਲੇ ਦੇ ਹਾਲਾਤ ਹੋਏ ਹੋਏ ਨੇ, ਤੁਹਾਡੇ ਤੇ ਜ਼ਰੂਰ ਫਿਰ ਜੂ ਦੋ ਹਜ਼ਾਰ ਸਤਾਈ ਦੇ ਅੰਦਰ।
ਤੇ ਬਾਈ ਮਨਦੀਪ ਜਲਵੇੜਾ ਸਾਡੇ ਨਾਲ ਨੇ ਤੇ ਇਹਨਾਂ ਨੂੰ ਪੁੱਛਦੇ ਆ। ਬਾਈ ਜੀ, ਅੱਜ ਇੱਥੇ ਇਕੱਠ ਕੀਤਾ ਵਾ ਖਡੂਰ ਸਾਹਿਬ ਦੇ ਗੁਰੂ ਘਰ ਦੇ ਵਿੱਚ, ਇਹ ਕਾਹਦੇ ਵਿਸ਼ੇ ਤੇ ਕੀਤਾ ਵਾ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਇਕੱਠ ਕੀਤਾ ਸੀਗਾ, ਸੰਗਤ ਨੇ ਬੁਲਾਇਆ ਸੀ, ਕਹਿੰਦੇ ਵੀ ਮਾਨ ਸਨਮਾਨ ਕਰਨਾ ਵੀ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਲੜਾਈ 'ਚ ਹਿੱਸਾ ਪਾਇਆ ਹੈ ਨਾ, ਚਲੋ ਸਾਨੂੰ ਫਿਰ ਵੀ ਬਹੁਤ ਕਾਬਲ ਸੋਚਦੇ ਨੇ ਹੈ ਨਾ ਸਾਡੀ ਕੌਮ, ਅਸੀਂ ਧੰਨਵਾਦ ਵੀ ਕਰਦੇ ਹਾਂ ਹੈ ਨਾ, ਕਿਉਂਕਿ ਇਹੀ ਹੁੰਦਾ ਹੈ ਨਾ, ਸਾਨੂੰ ਬੁਲਾ ਲੈਂਦੇ ਨੇ, ਦੋ ਗੱਲਾਂ ਐਪਰੀਸ਼ੀਏਟ ਕਰ ਦਿੰਦੇ ਨੇ, ਅਗਲੀ ਲੜਾਈ ਵਾਸਤੇ ਤਕੜੇ ਹੋ ਜਾਂਦੇ ਆ ਭਾਈ।
ਹਾਂਜੀ। ਹਾਂਜੀ।
ਹੋਰ ਕੀ ਲੈ ਕੇ ਜਾਣਾ ਇੱਥੇ ਹੈ ਨਾ?
ਠੀਕ ਹੈ।
ਕੌਮ ਦਾ ਸਾਥ ਦੇਣਾ ਆ, ਆਪਣੇ ਕਰਮ ਹੰਡਾਉਂਦੇ ਆ ਵੀ ਕਰਮ ਚੰਗੇ ਹੋਣ, ਨਾ ਮੇਰੇ ਕੋਲ ਗੱਡੀਆਂ ਜਾਣੀਆਂ ਨਾ ਜ਼ਮੀਨਾਂ ਜਾਣੀਆਂ, ਆਪਣੇ ਕੌਮ ਨਾਲ ਖੜ ਜਾਂਗੇ, ਕੰਮ ਆ ਜਾਏ, ਕਰਮ ਚੰਗੇ ਹੋ ਜਾਣਗੇ, ਬਾਬਾ ਬਾਂਹ ਫੜ ਲਓਗੇ, ਸੱਚ ਸੱਚਖੰਡ ਤੇ ਲੈ ਜਾਊਗਾ ਨਾ। ਇਸ ਕਰਕੇ ਤੁਰੇ ਫਿਰਦੇ ਆ ਭਾਈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦਾ ਵਸਾਇਆ ਹੋਇਆ ਹੈ ਨਾ, ਤੇ ਦਿੱਲੀ ਚੜ੍ਹੀ ਆਉਂਦੀ ਆ। ਦਿੱਲੀ ਕੋਈ ਅੱਜ ਦੀ ਚੜ੍ਹੀ ਨਹੀਂ ਆਉਂਦੀ, ਦਿੱਲੀ ਤਾਂ ਬਹੁਤ ਟਾਈਮ ਦੀ ਚੜ੍ਹੀ ਆਉਂਦੀ ਹੈ ਹਨਾ, ਬਹੁਤ ਪਹਿਲਾਂ ਤੇ ਵੀ ਹੈ ਨਾ।
ਹਾਂ, ਤੇ ਪਹਿਲਾਂ ਤੋਂ ਚੜ੍ਹੀ ਆਉਂਦੇ ਤਾਂ ਗੁਰੂਆਂ ਤੋਂ ਚੜ੍ਹੀ ਆਉਂਦੀ ਹੈ। ਹਾਂਜੀ।
ਠੀਕ ਹੈ, ਇਹ ਵੀ ਇਹ ਜ਼ੁਲਮ ਕਰਨ ਵਾਲੇ ਲੋਕ ਨੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਅੱਜ ਬਣੀ ਬੈਠੀਆਂ ਨੇ ਨਾ, ਇਹ ਜ਼ੁਲਮ ਕਰਨ ਵਾਲੇ ਇਹਨਾਂ 'ਚ ਤੇ ਜਿਹੜੇ ਪਹਿਲਾਂ ਸ਼ਾਸਕ ਸੀਗੇ, ਮੁਗਲ ਸ਼ਾਸਕ ਸੀਗੇ ਚਾਹੇ ਹੈ ਨਾ, ਚਾਹੇ ਦਰਾਈ ਸੀਗੇ, ਅਬਦਾਲੀ ਵਰਗੇ ਸ਼ਾਸਕ ਸੀਗੇ, ਚਾਹੇ ਨਾਦਰ ਸਾਹਿਬ ਵਰਗੇ ਸ਼ਾਸਕ ਸੀਗੇ ਹੈ ਨਾ, ਉਹ ਸ਼ਾਸਕ ਦੇ ਅੱਜ ਦੇ ਸ਼ਾਸਕਾਂ 'ਚ ਕੋਈ ਫਰਕ ਨਹੀਂ ਹੈਗਾ।
ਹੂੰ।
ਤੁਸੀਂ ਕੰਪੇਅਰ ਕਰਕੇ ਜਦੋਂ ਪਤਾ ਕੀ ਇਹ ਗੱਲ ਬਈ ਨਾ, ਆਪਾਂ ਨੂੰ ਇਤਿਹਾਸ ਪੜ੍ਹਨੇ ਪੈਣੇ ਆ, ਅਸਲ ਨੂੰ ਨਾ ਹਿਸਟਰੀ ਚੱਕਣੀ ਪੈਣੀ ਹੈ ਪਹਿਲਾਂ ਵੀ ਪਹਿਲਾਂ ਕਿਉਂ ਇਹ ਕ੍ਰਾਂਤੀਆਂ ਸਟਾਰਟ ਹੁੰਦੀਆਂ ਸੀਗੀਆਂ ਹੈ ਨਾ।
ਹਾਂਜੀ। ਜੀ।
ਪਹਿਲਾਂ ਦੇ ਸ਼ਾਸਕ ਵੀ ਐਵੇਂ ਦੇ ਸੀਗੇ ਹੈ ਨਾ, ਉਹਨਾਂ ਦੇ ਖਿਲਾਫ ਫਿਰ ਲੋਕ ਲੜਦੇ ਸੀਗੇ ਹੈ ਨਾ। ਜਜ਼ਬਾ ਕੌਣ ਦਿੰਦਾ ਸੀ? ਸਾਡੇ ਗੁਰੂ ਦਿੰਦੇ ਸੀ ਉਹਨਾਂ ਨੂੰ।
ਹਾਂਜੀ।
ਅੱਜ ਵੀ ਸਾਡੇ ਕੋਲ ਗੁਰੂ ਵਾਲਾ ਜਜ਼ਬਾ ਹੈਗਾ ਆ, ਸਭ ਕੁਝ ਗੁਰਬਾਣੀ ਹੈਗੀ ਹੈ ਨਾ, ਸਾਡੇ ਗੁਰੂਆਂ ਦਾ ਫਲਸਫਾ ਰਾਸਤਾ ਵੀ ਹੈਗਾ ਹੈ ਨਾ, ਬਸ ਉਹ 'ਤੇ ਚੱਲਣ ਦੀ ਦੇਰ ਆ। ਬਾਬਰ ਨੂੰ ਜਾਬਰ ਕਹਿਣ ਦੀ ਲੋੜ ਆ ਹੈ ਨਾ, ਜ਼ੁਲਮ ਦੇ ਖਿਲਾਫ ਲੜਨ ਦੀ ਲੋੜ ਆ। ਦਿੱਲੀ ਚੜ੍ਹੀ ਹੁੰਦੀ ਹੈ ਭਾਈ, ਤੁਸੀਂ ਸਾਰਿਆਂ ਨੇ ਇਕੱਠੇ ਨੀਤੀ ਰੱਦ ਕਰਵਾਈ ਆ। ਅੱਗੇ ਵੀ ਬਹੁਤ ਲੜਾਈਆਂ ਨੇ, ਇੱਥੇ ਖਤਮ ਨਹੀਂ ਹੁੰਦੀ ਲੜਾਈ ਹੈ ਨਾ। ਜੇ ਅਸੀਂ ਸੋਚ ਲਈਏ ਇੱਥੇ ਖਤਮ ਹੋ ਜਾਏਗੀ, ਇਹ ਤਾਂ ਹਰ ਰੋਜ਼ ਨਵੀਂ ਨੀਤੀ, ਇੱਕ ਨੀਤੀ, ਦੋ ਨੀਤੀ, ਇਹ ਤਾਂ ਹਰ ਰੋਜ਼ ਲੈ ਕੇ ਆਉਣਾ ਕਿ ਪੰਜਾਬ ਉਜਾੜਨਾ ਭਾਈ।
ਹਾਂਜੀ। ਇਹ ਲੋਕ ਸਾਥ ਕਿੰਨਾ ਕੁ ਦਿੰਦੇ ਨੇ? ਕਿਉਂਕਿ ਮ- ਮਰਨ ਤੋਂ ਬਾਅਦ ਅਕਸਰ ਕ- ਸੁਣਿਆ ਜਾਂਦਾ ਵੀ ਮਰਨ ਤੋਂ ਬਾਅਦ ਹੀ ਲੋਕ ਸਾਥ ਦਿੰਦੇ ਨੇ। ਕਿਵੇਂ ਪਹਿਲਾਂ ਬਾਈ ਦੀਪ ਸਿੱਧੂ ਸੀਗਾ, ਉਹ ਬਹੁਤ ਪਿੱਟਿਆ ਹੋਇਆ ਪਹਿਲਾਂ ਇਹਨਾਂ ਨੂੰ ਲੋਕਾਂ ਨੂੰ ਜੋੜਨ ਲਈ ਵੀ ਆਪਾਂ ਧਰਨਾ ਲਾਉਣਾ, ਆ ਜਾਓ, ਕੋਈ ਲੋਕ ਉਹਨਾਂ ਦੇ ਸਾਥ ਨਹੀਂ ਦਿੱਤਾ ਉਹਨਾਂ ਨੂੰ, ਤੇ ਮਰਨ ਤੋਂ ਬਾਅਦ ਉਹਦੇ ਭੋਗ ਦੇ ਉੱਤੇ, ਅਰਥੀ ਉੱਤੇ ਉੱਥੇ ਬੜੇ ਇਕੱਠ ਹੋਏ।
ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਬਿਲਕੁਲ ਬਿਲਕੁਲ। ਮੈਂ ਗੱਲ ਪਤਾ ਕੀ ਹੈ ਬਾਈ ਨਾ, ਦੇਖੋ ਪਰਮਾਤਮਾ ਦੀ ਡਿਊਟੀ ਲੱਗਦੀ ਹੈ ਹਨਾ, ਠੀਕ ਹੈ। ਇਹ ਗੱਲ ਨਹੀਂ ਹੈਗੀ ਵੀ ਮਰਨ ਤੋਂ ਬਾਅਦ ਕੌਮ ਯਾਦ ਕਰਦੀ ਹੈ, ਕੌਮ ਨਾਲ ਕਰਦੀ ਹੈ।
ਹਾਂਜੀ।
ਕੌਮ ਤਾਂ ਯਾਰ ਸ਼ੁਰੂ ਤੋਂ ਹੀ ਖੜੀ ਆ, ਕੌਮ ਤਾਂ ਲੜੀ ਹੋ ਆ।
ਹੂੰ।
ਕੌਮ ਤਾਂ ਚੌਦਾਂ ਸੌ ਉਣਹੱਤਰ ਤੋਂ ਬਾਅਦ ਦਾ ਤੁਸੀਂ ਸਾਰਾ ਇਤਿਹਾਸ ਚੱਕ ਕੇ ਦੇਖ ਲਿਓ ਅੱਜ ਤੱਕ ਦਾ ਹੈ ਨਾ, ਸੰਤਾਲੀ ਤੱਕ ਦਾ ਚੱਕ ਕੇ ਦੇਖ ਲਿਓ, ਉਦੋਂ ਬਾਅਦ ਚੁਰਾਸੀ ਤਾਂ ਹੁਣੇ ਹੋਇਆ, ਥੋੜ੍ਹੇ ਟਾਈਮ ਪਹਿਲਾਂ ਹੀ ਹੋਇਆ ਹੈ ਨਾ, ਠੀਕ ਹੈ।
ਹਾਂਜੀ ਹਾਂ।
ਕੌਮ ਵੀਹ ਵਾਲਾ ਅੰਦੋਲਨ ਵੀ ਹੋਇਆ, ਕੌਮ ਲੜਦੀ ਹੈ, ਇਹ ਜਿਹੀ ਗੱਲ ਨਹੀਂ, ਕੌਮ ਸਾਥ ਵੀ ਬਹੁਤ ਦਿੰਦੀ ਆ, ਪਰ ਪਰਮਾਤਮਾ ਦੀ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜਿਵੇਂ ਹੁਣ ਦੀਪ ਸਿੱਧੂ ਸੀ ਹੈ ਨਾ ਬਾਈ ਹੈ ਨਾ, ਉਹਦੀ ਜ਼ਿੰਮੇਵਾਰੀ ਇੰਨੀ ਸੀ ਵੀ ਨਾ ਇੱਕ ਖੜੋਤ ਆਈ ਹੋਈ ਸੀਗੀ ਪੰਥ ਦੇ ਅੰਦਰ, ਹੈ ਨਾ, ਠੀਕ ਹੈ, ਲੋਕ ਰਾਜ ਵਾਲੀ ਗੱਲ ਕਰਨ ਤੋਂ ਡਰਨ ਲੱਗੇ, ਸਰਕਾਰ ਨੇ ਡਰ ਐਵੇਂ ਤੇ ਬਣਾਤੀ, ਉਹ ਖਰੋਤ ਖੜੋਤ ਤੋੜਨ ਵਾਸਤੇ ਆਏ ਸੀ, ਉਹਦੀ ਜ਼ਿੰਮੇਵਾਰੀ ਡਿਊਟੀ ਉਹ ਇੰਨੇ ਸਾਹਾਂ ਦੀ ਸੀ, ਹੈ ਨਾ। ਫਿਰ ਭਾਈ ਅੰਮ੍ਰਿਤਪਾਲ ਸਿੰਘ ਆਇਆ, ਉਹਨਾਂ ਨੇ ਵੀ ਸ਼ੀਸ਼ਾ ਦਿਖਾਇਆ ਸਰਕਾਰਾਂ ਦਾ ਵੀ ਭਾਈ ਤੁਸੀਂ ਰਾਜ ਕਰੋਗੇ, ਹੈ ਨਾ, ਤੁਹਾਨੂੰ ਅਗਲੇ ਜੇਲ੍ਹਾਂ 'ਚ ਡੱਕਦੇ ਨੇ। ਅਗਲੇ ਨੇ ਸਾਫ਼ ਤੁਹਾਨੂੰ ਸ਼ੀਸ਼ਾ ਦਿਖਾਤਾ, ਜਿਹਦੀ ਜ਼ਿੰਮੇਵਾਰੀ ਜਿਸ ਤਰੀਕੇ ਦੀ ਪਰਮਾਤਮਾ ਦਾ ਲਾਉਂਦਾ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨੂੰ, ਸਾਡੀ ਵੀ ਜ਼ਿੰਮੇਵਾਰੀ ਪਰਮਾਤਮਾ ਨੇ ਜੇ ਸਾਨੂੰ ਕਿਸਾਨੀ ਵਾਲੇ ਖਾੜੇ 'ਚ ਬਾੜਿਆ, ਖੇਤੀ ਵਾਲੇ, ਇਹ ਵੀ ਪੰਥ ਤੋਂ ਅਲੱਗ ਖੇਡ ਨਹੀਂ ਹੈਗੀ ਖੇਤੀ ਵਾਲੀ। ਅੱਜ ਆਪਣੇ ਕੋਲ ਜ਼ਮੀਨਾਂ ਨਾ ਹੋਣ, ਆਪਣੇ ਕੋਲ ਖੇਤੀ ਨਾ ਹੋਵੇ, ਸਾਡਾ ਸਿੱਧਾ ਸਿੱਧਾ ਲੰਗਰ ਵਾਲਾ ਫਲਸਫਾ ਦੂਰ ਹੋ ਜਾਂਦਾ।
ਹਾਂਜੀ ਹਾਂ।
ਫਿਰ ਲੜਾਂਗੇ ਕਿਹਦੇ ਲਈ ਭਾਈ? ਅੱਜ ਦੀ ਲੜਾਈ ਕਿਸ ਚੀਜ਼ ਦੀ ਆ? ਅੱਜ ਦੀ ਲੜਾਈ ਰਾਜ ਦੀ ਆ, ਸਾਰਿਆਂ ਦੀ, ਸਾਰੀ ਦੁਨੀਆ ਦੀ ਰਾਜ ਦੀ ਆ, ਜ਼ਮੀਨ ਦੀ ਲੜਾਈ ਆ ਨਾ। ਫਿਰ ਸਾਡੀ ਵੀ ਲੜਾਈ ਜ਼ਮੀਨਾਂ ਤੋਂ ਸਟਾਰਟ ਹੁੰਦੀ ਆ ਨਾ, ਠੀਕ ਹੈ, ਆਪਣੇ ਕਿੱਤੇ ਤੋਂ ਸਟਾਰਟ ਹੁੰਦੀ ਹੈ ਨਾ। ਕਿੱਤਾ ਸਾਨੂੰ ਬਾਬਾ ਨਾਨਕ ਦੇ ਕੇ ਗਿਆ। ਤੇ ਭਾਈ ਅੱਜ ਆਪਣੀ ਆਪਣੀ ਜ਼ਿੰਮੇਵਾਰੀਆਂ ਨੂੰ ਪਛਾਣ ਕੇ, ਜਿਵੇਂ ਤੁਸੀਂ ਹੁਣ ਤਕੜੇ ਹੋ ਕੇ ਲੜੇ ਹੋ ਸਰਕਾਰਾਂ ਦੇ ਖਿਲਾਫ, ਐਵੇਂ ਅੱਗੇ ਵੀ ਲੜਨ ਦੀ ਲੋੜ ਆ ਸਾਨੂੰ ਸਾਰਿਆਂ ਨੂੰ, ਹੈ ਨਾ। ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ। ਸਾਨੂੰ ਬਹੁਤ ਸਾਡਾ ਸਭ ਕੁਝ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਆ, ਸਾਡੇ ਗੁਰੂਆਂ ਦਾ ਇਤਿਹਾਸ ਚੱਕ ਕੇ ਦੇਖ ਲਓ, ਸਾਨੂੰ ਸਾਰੀ ਰਾਜਨੀਤੀ ਦੇ ਕੇ ਗਏ ਹੋਏ ਨੇ, ਹੈ ਨਾ, ਧਰਮ ਦੇ ਬਾਰੇ ਸਭ ਕੁਝ ਦੇ ਕੇ ਗਏ ਹੋਏ ਨੇ, ਹੈ ਨਾ, ਕਿਵੇਂ ਦੁਨੀਆ 'ਚ ਵਿਚਰਨਾ, ਸਭ ਕੁਝ ਸਾਰਾ ਤੁਸੀਂ ਚੱਕ ਕੇ ਦੇਖੋ, ਉਹਨਾਂ ਨੇ ਫਲਸਫੇ ਦੇ ਤੁਰ ਕੇ ਦੇਖੋ, ਫਤਿਹ ਤੁਹਾਡੇ ਪੈਰਾਂ 'ਚ ਪਈ ਆ ਭਾਈ, ਜਿੱਤ ਤੁਹਾਡੇ ਪੈਰਾਂ 'ਚ ਪਈ ਆ, ਰਾਜ ਤੁਹਾਡੇ ਪੈਰਾਂ 'ਚ ਪਿਆ। ਇਹ ਬੇਨਤੀ ਕਰਦੇ ਆ, ਇਕੱਠੇ ਰਹੋ ਸਾਰੇ ਦੇ ਸਾਰੇ। ਜਦੋਂ ਵੀ ਕਿਸੇ ਦੇ ਕੋਈ ਮੁਸੀਬਤ ਹੁੰਦੀ ਆ, ਐ ਨਾ ਸੋਚਿਆ ਕਰੋ ਫਲਾਣੇ ਦੀ ਲੜਾਈ ਆ, ਸਾਥ ਦਿਆ ਕਰੋ, ਬੇ ਵਕਤ ਕੱਲ੍ਹ ਨੂੰ ਤੁਹਾਡੇ ਤੇ ਵੀ ਆ ਜਾਣਾ ਹੈ।
ਬਾਈ ਜੀ, ਲਾਸਟ ਸਵਾਲ ਹੈਗਾ ਆਪਣਾ ਇੱਕ, ਮ- ਮਨੀਸ਼ ਸਿਸੋਦੀਆ ਦਾ ਸਵਾਲ ਆਉਂਦਾ ਵਾ ਕਿ ਵੀ ਸਤਾਈ ਦੇ ਵਿੱਚ ਆਪਾਂ ਜਿਹੜੀ ਚੋਣ ਲੜਨੀ ਆ, ਉਹ ਚਾਹੇ ਆਪਾਂ ਡਾਂਗ ਦੇ ਨਾਲ ਜਿੱਤਣੀ ਪਵੇ ਚਾਹੇ ਪਿਆਰ ਨਾਲ ਵੀ ਉਹ ਜਿੱਤਣੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਇਹੀ ਚੱਕਰ ਹੈ ਬਾਈ। ਨਾ ਮਨੀਸ਼ ਸਿਸੋਦੀਆ, ਉਹਨਾਂ ਨੂੰ ਸਾਡੇ ਇਤਿਹਾਸ ਦਾ ਨਹੀਂ ਪਤਾ। ਸਾਡਾ ਜਿਹੜਾ ਇਤਿਹਾਸ ਉਹ ਸੱਚ ਤੇ ਚੱਲਣ ਵਾਲਾ ਇਤਿਹਾਸ ਹੈ, ਠੀਕ ਹੈ। ਜਿਹੜਾ ਰਾਜ ਸੀ ਨਾ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ, ਉਹ ਸੱਚ ਦਾ ਰਾਜ ਸੀਗਾ, ਨਿਆਂ ਪ੍ਰਸਤ, ਉੱਥੇ ਝੂਠ ਸੱਚ ਨਹੀਂ ਸੀਗਾ, ਇਹ ਝੂਠ ਝਾਠ ਨਹੀਂ ਸੀਗਾ, ਠੀਕ ਹੈ। ਉੱਥੇ ਸਾਰੇ ਲੋਕ ਸੁਖੀ ਸੀਗੇ, ਸਾਰੇ ਕਿੱਤਿਆਂ ਦਾ ਸਨਮਾਨ ਹੁੰਦਾ ਸੀਗਾ, ਹੈ ਨਾ। ਜਿਹੜੇ ਇਹ ਲੋਕ ਨੇ ਨਾ, ਇਹ ਗੰਦੇ ਲੋਕ ਨੇ, ਇਹ ਨਾ ਇਹ ਬਾਣੀ ਤੋਂ ਬਹੁਤ ਦੂਰ ਨੇ, ਹੈ ਨਾ, ਠੀਕ ਹੈ, ਇਹ ਧਰਮ ਤੋਂ ਬਹੁਤ ਦੂਰ ਨੇ, ਇਹ ਧਰਮ ਦੇ ਨਾਂ ਤੇ ਲੜਾ ਸਕਦੇ, ਤਾਂ ਹੀ ਤਾਂ ਕਹਿੰਦੇ ਵੀ ਗੰਦੇ ਸ਼ਾਸਕ। ਮੁਗਲਾਂ 'ਚ ਤੇ ਇਹਨਾਂ 'ਚ ਕੋਈ ਫਰਕ ਨਹੀਂ ਹੈਗਾ, ਠੀਕ ਹੈ, ਅੰਗਰੇਜ਼ਾਂ ਤੇ ਇਹਨਾਂ 'ਚ ਕੋਈ ਫਰਕ ਨਹੀਂ ਹੈਗਾ, ਇਹ ਵੀ ਕਾਲੇ ਹੀ ਅੰਗਰੇਜ਼ ਨੇ, ਠੀਕ ਹੈ।
ਹੂੰ।
ਇਹ ਸੇਮ ਸਿਸਟਮ ਆ ਸਾਰੇ ਦਾ ਸਾਰਾ, ਬਸ ਇਹ ਗੁਰੂ ਤੋਂ ਦੂਰ ਨੇ। ਇਹਨਾਂ ਨੂੰ ਸਿਰਫ ਸੱਤਾ ਤੋਂ ਮਤਲਬ ਆ, ਜਿਵੇਂ ਕੋਰਪੋਰੇਟ ਨੂੰ ਮਤਲਬ ਆ ਵੀ ਮੈਂ ਸਾਰਾ ਕੁਝ ਦੱਬ ਲਾਂ, ਲੋਕਾਂ ਤੇ ਜ਼ੁਲਮ ਕਰਾਂ। ਪਹਿਲਾਂ ਵੀ ਕਰਦੇ ਸੀ ਸ਼ਾਸਕ ਜ਼ੁਲਮ, ਹੈ ਨਾ, ਠੀਕ ਹੈ। ਸਾਡੀ ਲੜਾਈ ਜ਼ੁਲਮ ਦੇ ਖਿਲਾਫ ਆ, ਇਹਨਾਂ ਦੀ ਲੜਾਈ ਆ ਇਹਨਾਂ ਨੂੰ ਜ਼ੁਲਮ ਕਰਨਾ, ਲੋਕਾਂ ਨੂੰ ਦਬਾ ਕੇ ਰੱਖਣਾ, ਪੈਸਾ, ਸੱਤਾ, ਇਹਨਾਂ ਵਾਸਤੇ ਸਭ ਕੁਝ ਇਹੀ ਆ। ਸਾਡੇ ਵਾਸਤੇ ਸਰਬੱਤ ਦਾ ਭਲਾ, ਠੀਕ ਹੈ, ਸਭ ਕੁਝ ਆ ਵੀ ਸਰਬੱਤ ਦਾ ਭਲਾ ਕਰਨਾ ਭਾਈ, ਅਸੀਂ ਉਸ ਤਰੀਕੇ ਦੀ ਲੜਾਈ ਲੜਾਂਗੇ। ਉਸ ਲੜਾਈ 'ਚ ਸਾਮ ਦਾਮ ਢੰਡ ਭੇਦ ਤੁਸੀਂ ਲਾ ਲਿਓ, ਅਸੀਂ ਸੱਚ ਵਾਲੇ ਪਾਸੇ ਲਾਵਾਂਗੇ, ਠੀਕ ਹੈ। ਜਿਹੜੇ ਤੁਸੀਂ ਡਾਂਗ ਡੂੰਗ ਕਹਿੰਦੇ ਹੋ ਨਾ ਫੇਰੇ ਫੇਰਨ ਵਾਲੀ, ਤੁਹਾਡੇ ਤੋਂ ਫਿਰੇ ਨਾ ਫਿਰੇ, ਜਿਸ ਹਿਸਾਬ ਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਹਾਲਾਤ ਹੋਏ ਹੋਏ ਨੇ, ਤੁਹਾਡੇ ਤੇ ਜ਼ਰੂਰ ਫਿਰ ਜੋ ਦੋ ਹਜ਼ਾਰ ਸਤਾਈ ਦੇ ਅੰਦਰ, ਇਹ ਅਸੀਂ ਤੁਹਾਨੂੰ ਦਾਅਵੇ ਨਾਲ ਕਹਿੰਦੇ ਹਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ ਜੀ।